Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ Guru Granth Sahib ਵਿੱਚ ਦਰਜ ਭਗਤ ਸ਼ੇਖ ਫਰੀਦ ਜੀ ਦੇ ਪਹਿਲੇ ਸ਼ਲੋਕ ਤੇ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਫਰੀਦ ਜੀ ਦਾ ਜੀਵਨ, ਮੌਤ ਤੇ ਬੰਦਗੀ ਬਾਰੇ ਕੀ ਨਜ਼ਰੀਆ ਹੈ, ਉਸ ਨੂੰ ਸਮਝਿਆ ਜਾਵੇ।
ਹਾਂਜੀ, ਬਿਲਕੁਲ। ਤੇ ਅ, ਸ਼ਲੋਕ ਦੀ ਨਾ ਖਾਸੀਅਤ ਇਹ ਵੀ ਹੈ ਕਿ ਫਰੀਦ ਜੀ ਨੇ ਜ਼ਿੰਦ ਨੂੰ ਇੱਕ ਮਤਲਬ jiv istri, ਇੱਕ ਵਹੁਟੀ ਦਾ ਦਰਜਾ ਦਿੱਤਾ ਹੈ ਤੇ ਇਸ ਰੂਪਕ ਨਾਲ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸੱਚਾਈਆਂ ਬਿਆਨ ਕਰਦੇ ਨੇ।
ਹੂੰ
ਇਹ ਰੂਪਕ ਸੱਚੀ ਸਾਰੀ ਗੱਲ ਨੂੰ ਬਹੁਤ ਖੂਬਸੂਰਤ ਬਣਾਉਂਦਾ ਹੈ।
ਅੱਛਾ, ਸ਼ੁਰੂਆਤ ਹੀ ਦੇਖੀਏ।
ਹਾਂਜੀ।
ਪਹਿਲੀਆਂ ਤੁਕਾਂ ਨੇ ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ। ਇਹ ਧਨ ਦੇ ਮਤਲਬ ਜਿੰਦ ਹੈ, ਹਨਾ?
ਹਾਂਜੀ।
ਤੇ ਵਰੀ ਮਤਲਬ ਉਹ ਵਿਆਹੀ ਜਾਣੀ ਹੈ।
ਹਾਂ, ਮੌਤ ਨਾਲ ਉਸ ਦਾ ਵਿਆਹ ਮੌਤ ਨਾਲ ਹੋਣਾ ਹੈ ਤੇ ਦਿਨ ਦਿਹਾੜਾ ਉਹ ਪਹਿਲਾਂ ਤੋਂ ਹੀ ਮਤਲਬ ਲਿਖਿਆ ਜਾ ਚੁੱਕਾ ਹੈ।
ਹੂੰ
ਸਾਹੇ ਲਏ ਲਿਖਾਏ ਦਾ ਹੀ ਮਤਲਬ ਹੈ ਕਿ ਉਹ ਸਮਾਂ ਮਿੱਥਿਆ ਹੋਇਆ ਹੈ।
ਅੱਛਾ, ਤੇ ਅੱਗੇ ਮਲਕ ਜੀ ਕੰਨੀ ਸੁਨੀਦਾ ਮੂੰਹ ਦਿਖਾਲੇ ਆਏ।
ਯਾਨੀ ਉਹ ਮੌਤ ਦਾ ਫਰਿਸ਼ਤਾ ਮਲਕ, ਜਿਸ ਬਾਰੇ ਸਿਰਫ ਸੁਣਦੇ ਸੀ,
ਹਾਂ, ਕੰਨਾਂ ਨਾਲ ਸੁਣਦੇ ਸੀ, ਕੰਨੀ ਸੁਨੀਦਾ।
ਉਹ ਆਖਰ ਆਪਣਾ ਚਿਹਰਾ ਦਿਖਾਈ ਹੈ। ਮਤਲਬ ਮੌਤ ਆ ਹੀ ਜਾਂਦੀ ਹੈ। ਇਹ ਕੋਈ ਕਹਾਣੀ ਨਹੀਂ, ਇਹ ਪੱਕੀ ਗੱਲ ਹੈ।
ਬਿਲਕੁਲ, ਮੌਤ ਦੀ ਯਕੀਨੀਅਤ।
ਹਾਂ।
ਫਿਰ ਸਰੀਰ ਦਾ ਕੀ ਹੁੰਦਾ ਹੈ?
ਹਾਂ, ਅੱਗੇ ਉਸੇ ਬਾਰੇ ਨੇ ਕਿ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ।
ਜਦੋਂ ਵੇਲਾ ਆਉਂਦਾ ਹੈ ਤਾਂ ਇਹ ਜੋ ਨਿਮਾਣੀ ਜਿੰਦ ਹੈ, ਉਹ ਸਰੀਰ ਚੋਂ ਕੱਢ ਲਈ ਜਾਂਦੀ ਹੈ।
ਤੇ ਕਿਵੇਂ? ਹੱਡਾਂ ਕੂ ਕੜਕਾਏ, ਜਦੋਂ ਹੱਡੀਆਂ ਤੋੜ ਕੇ ਬੜੀ ਤਕਲੀਫ ਨਾਲ। ਇਸ ਤੁਕ ਦਾ ਇੱਕ ਹੋਰ ਅਰਥ ਵੀ ਨਿਕਲਦਾ ਹੈ ਕਿ ਇਹ ਸਰੀਰ ਵਿਕਾਰਾਂ ਵਿੱਚ ਮਗਨ ਹੋ ਕੇ ਬਹੁਤ ਕਮਜ਼ੋਰ ਹੋ ਗਿਆ ਹੈ, ਹੱਡੀਆਂ ਵੀ ਖੜਕਣ ਲੱਗ ਪਈਆਂ ਹਨ।
ਹੂੰ ਤੇ ਫਿਰ ਸਾਹੇ ਲਿਖੇ ਨਾ ਚੱਲਣੀ ਜਿੰਦ ਕੂ ਸਮਝਾਏ।
ਇਹ ਫਰੀਦ ਜੀ ਜਿੰਦ ਨੂੰ ਸਮਝਾ ਰਹੇ ਨੇ।
ਹਾਂ, ਉਹ ਜਿੰਦ ਨੂੰ ਕਹਿ ਰਹੇ ਨੇ, ਉਹ ਉਸ ਨੂੰ ਸਮਝਾ ਰਹੇ ਨੇ ਕਿ ਜੋ ਹੁਕਮ ਲਿਖਿਆ ਗਿਆ ਹੈ, ਸਾਹੇ ਲਿਖੇ, ਉਹਨੂੰ ਕੋਈ ਟਾਲ ਨਹੀਂ।
ਨਾ ਚੱਲਣੀ ਮਤਲਬ ਉਸ ਅੱਗੇ ਕਿਸੇ ਦੀ ਪੇਸ਼ ਨਹੀਂ ਜਾਣੀ।
ਇਹ ਸਰੀਰ ਦੀ ਕਮਜ਼ੋਰੀ ਤੇ ਮੌਤ ਦੀ ਅਟਲਤਾ ਨੂੰ ਉਹ ਪੱਕਾ ਕਰਦੇ ਨੇ।
ਬਿਲਕੁਲ।
ਫਿਰ ਅੱਗੇ ਉਹ ਜਿੰਦ ਤੇ ਮੌਤ ਦੇ ਰਿਸ਼ਤੇ ਨੂੰ ਹੋਰ ਸਪਸ਼ਟ ਕਰਦੇ ਨੇ।
ਹਾਂ, ਉਹ ਬੜਾ ਖੂਬਸੂਰਤ ਰੂਪਕ ਹੈ ਕਿ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ।
ਜੀ, ਜਿੰਦ ਵਹੁਟੀ ਤੇ ਮੌਤ ਨੂੰ ਵਰ ਯਾਨੀ ਲਾੜਾ।
ਹਾਂ, ਤੇ ਲਾੜਾ ਇਸ ਅ, ਵਹੁਟੀ ਨੂੰ ਵਿਆਹ ਕੇ ਲੈ ਜਾਏਗਾ, ਪਰਣਾਏ।
ਤੇ ਫਿਰ ਸਰੀਰ ਦਾ ਕੀ ਬਣਦਾ ਹੈ?
ਹਾਂ।
ਆਪਣ ਹੱਥੀਂ ਜੋਲ ਕੈ ਕੈ ਗਲ ਲੱਗੇ ਤਾਏ।
ਹਾਂ, ਇਹ ਸਰੀਰ ਜਿਸ ਨੇ ਪਾਲਿਆ ਸੀ ਇਸ ਜਿੰਦ ਨੂੰ, ਉਹ ਆਪਣੇ ਹੱਥੀਂ ਹੀ ਇਸ ਨੂੰ ਤੋੜੀਦਾ ਹੈ, ਜੋਲ ਕੇ। ਤੇ ਜਦੋਂ ਜਿੰਦ ਚਲੀ ਗਈ, ਫਿਰ ਇਹ ਖਾਲੀ ਸਰੀਰ ਕਿਸ ਦੇ ਗਲ ਲੱਗ ਕੇ ਰੋਵੇਗਾ? ਕੈ ਗਲ ਲੱਗੇ ਤਾਏ।
ਹੂੰ ਮਤਲਬ ਜਿੰਦ ਤੋਂ ਬਿਨਾਂ ਸਰੀਰ ਦੀ ਕੋਈ ਅਹਿਮੀਅਤ, ਕੋਈ ਵਜਤ ਨਹੀਂ ਰਹਿ ਜਾਂਦੀ।
ਸਹੀ ਗੱਲ ਹੈ, ਕੋਈ ਮੂਲ ਨਹੀਂ।
ਅੱਛਾ, ਤੇ ਜਦੋਂ ਇਹ ਸਭ ਸਪਸ਼ਟ ਹੋ ਗਿਆ, ਮੌਤ ਪੱਕੀ, ਸਰੀਰ ਨਾਸ਼ਵਾਨ, ਜਿੰਦ ਨੇ ਚਲਾ ਜਾਣਾ, ਤੇ ਫਿਰ ਅਸਲ ਸਿੱਖਿਆ ਕੀ ਹੈ?
ਹਾਂ, ਫੇਰ ਹੈ ਸ਼ਲੋਕ ਦਾ ਅਖੀਰਲਾ ਹਿੱਸਾ, ਜੋ ਅਸਲ ਚੇਤਾਵਨੀ ਹੈ, ਅਸਲ ਸੇਧ ਹੈ।
ਵਾਲਹੁ ਨਿੱਕੀ ਪੁਰਸਲਾਤ ਕੰਨੀ ਨਾ ਸੁਣੀ ਆਏ।
ਪੁਰਸਲਾਤ ਇਹ ਰੱਬ ਵੱਲ ਦਾ ਰਸਤਾ ਹੈ।
ਹਾਂ, ਇਸਲਾਮੀ ਪਰੰਪਰਾ ਵਿੱਚ ਪੁਲ ਸਰਾਤ ਦਾ ਜ਼ਿਕਰ ਆਉਂਦਾ ਹੈ, ਜੋ ਬਹੁਤ ਬਾਰੀਕ ਪੁਲ ਹੈ।
ਹਾਂ।
ਇੱਥੇ ਭਾਵ ਹੈ ਕਿ ਪ੍ਰਭ ਦਾ ਮਾਰਗ ਬਹੁਤ ਸੂਖਮ ਹੈ, ਬਹੁਤ ਕਠਿਨ ਹੈ।
ਵਾਲ ਹੋ ਨਿੱਕੀ, ਵਾਲ ਤੋਂ ਵੀ ਬਾਰੀਕ।
ਫਰੀਦ ਜੀ ਪੁੱਛਦੇ ਨੇ, ਕੰਨੀ ਨਾ ਸੁਣੀ ਆਏ।
ਹਾਂ, ਕਿ ਤੈਨੂੰ ਪਤਾ ਨਹੀਂ ਕਿ ਇਹ ਰਸਤਾ ਕਿੰਨਾ ਔਖਾ ਹੈ।
ਤੇ ਜੇ ਪਤਲਾ ਹੈ ਤਾਂ ਫਿਰ?
ਤਾਂ ਫਿਰ ਅਗਲੀ ਤੁਕ।
ਫਰੀਦਾ ਕਿਹੜੀ ਪਵੰਦੀ ਏ ਖੜਾ ਨਾ ਆਪ ਮੁਹਾਏ।
ਬਿਲਕੁਲ, ਉਹ ਕਹਿੰਦੇ ਨੇ ਇਹ ਫਰੀਦ, ਯਾਨੀ ਇਹ ਜੀਵ, ਤੂੰ ਕਿਹੜੀ ਪਾਬੰਦੀ ਏ, ਕਿਹੜੀਆਂ ਕੰਮਾਂ ਵਿੱਚ, ਕਿਹੜੀਆਂ ਭਟਕਣਾਂ ਵਿੱਚ ਪਿਆ ਏ? ਖੜਾ ਨਾ ਆਪ ਮੁਹਾਏ, ਕਿਉਂ ਖੜਾ ਆਪਣਾ ਆਪ ਲੁਟਾਈ ਜਾ ਰਿਹਾ ਹੈ, ਆਪਣਾ ਇਹ ਅਨਮੋਲ ਜੀਵਨ ਕਿਉਂ ਬਰਬਾਦ ਕਰ ਰਿਹਾ ਹੈ?
ਹੂੰ ਮਤਲਬ ਦੁਨਿਆਵੀ ਕੰਮਾਂ 'ਚ ਉਲਝ ਕੇ ਅਸਲ ਮਕਸਦ ਤੋਂ ਨਾ ਭਟਕੋ।
ਹਾਂਜੀ, ਇਸ਼ਾਰਾ ਇਹੀ ਹੈ ਕਿ ਇਹ ਜੀਵਨ ਪ੍ਰਭ ਦੀ ਬੰਦਗੀ ਲਈ ਮਿਲਿਆ ਸੀ, ਇਸ ਨੂੰ ਐਵੇਂ ਨਾ ਗਵਾ।
ਤਾਂ ਫਿਰ ਇਹ ਸਾਰੇ ਸ਼ਲੋਕ ਤੋਂ ਮੁੱਖ ਸਿੱਖਿਆ ਕੀ ਨਿਕਲਦੀ ਹੈ?
ਦੇਖੋ, ਮੁੱਖ ਗੱਲਾਂ ਤਾਂ ਸਾਫ਼ ਨੇ। ਪਹਿਲੀ, ਮੌਤ ਅਟਲ ਹੈ। ਦੂਜੀ, ਇਹ ਸਰੀਰ ਨਾਸ਼ਵਾਨ ਹੈ। ਤੇ ਤੀਜੀ ਤੇ ਸਭ ਤੋਂ ਅਹਿਮ, ਇਸ ਮਨੁੱਖਾ ਜੀਵਨ ਦਾ ਅਸਲ ਮਕਸਦ ਪ੍ਰਭ ਦੀ ਯਾਦ, ਉਸ ਦੀ ਬੰਦਗੀ ਹੈ।
ਭਾਵੇਂ ਰਸਤਾ ਵਾਲੋਂ ਨਿੱਕੀ ਯਾਨੀ ਬਹੁਤ ਕਠਿਨ ਹੀ ਕਿਉਂ ਨਾ ਹੋਵੇ।
ਹਾਂ, ਬਿਲਕੁਲ। ਤੇ ਜੋ ਆਖਰੀ ਸਵਾਲ ਫਰੀਦ ਜੀ ਨੇ ਕੀਤਾ ਹੈ ਨਾ ਕਿ ਫਰੀਦਾ ਕਿਹੜੀ ਪਾਬੰਦੀ ਏ, ਖੜਾ ਨਾ ਆਪ ਮੁਹਾਏ, ਇਹ ਸਵਾਲ ਅੱਜ ਵੀ ਹਰ ਇੱਕ ਲਈ ਓਨਾ ਹੀ ਜ਼ਰੂਰੀ ਹੈ।
ਹਾਂ, ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣਾ ਸਮਾਂ, ਆਪਣੀ ਜ਼ਿੰਦਗੀ ਕਿੱਥੇ ਲਗਾ ਰਹੇ ਹਾਂ। ਕੀ ਅਸੀਂ ਸੱਚਮੁੱਚ ਉਸ ਪਾਸੇ ਤੁਰ ਰਹੇ ਹਾਂ ਜਿਸ ਦਾ ਕੋਈ ਅਰਥ ਹੈ, ਜੋ ਅੰਤ ਵਿੱਚ ਕੰਮ ਆਵੇਗਾ, ਜਾਂ ਬਸ ਐਵੇਂ ਹੀ ਜਾਂ ਐਵੇਂ ਹੀ ਆਪ ਮੁਹਾਏ ਜਾ ਰਹੇ ਹਾਂ, ਆਪਣਾ ਆਪ ਲੁਟਾਈ ਜਾ ਰਹੇ ਹਾਂ।
ਹਾਂਜੀ, ਬਿਲਕੁਲ। ਇਹ ਸਵਾਲ ਫਰੀਦ ਜੀ ਸਾਰਿਆਂ ਲਈ ਛੱਡ ਗਏ ਨੇ।
ਬਹੁਤ ਗਹਿਰੀ ਵਿਚਾਰ ਹੈ ਇਸ ਇੱਕ ਸ਼ਲੋਕ ਵਿੱਚ।
ਅਤੇ ਐਸੇ ਡੂੰਘੀ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।